ਹੈਂ?
ਨਹੀਂ ਜਾਣ ਦੇਣਾ ਚਾਚੂ।
ਕਿਉਂ?
ਦਿਖਾ ਹੀ ਨਹੀਂ ਰਹੇ। ਦੇਖਦਾ ਹੀ ਨਹੀਂ ਪਿਆ।
ਕੀ ਹੂੰ?
ਸਿਸਟਮ ਸੀਗਾ ਸਿੰਗਾਪੁਰ ਸਾਡੇ।
ਤੇ ਇੱਧਰ ਇਹ ਮੁੰਡਾ ਕਲੇਸ਼ ਪਾ ਬੈਠਾ, ਕਹਿੰਦਾ ਕਿਉਂ ਤੂੰ ਜਾਣ ਦੇਣਾ ਪਿਆ ਚਾਚੇ ਨੂੰ? ਕੀ ਗੱਲ ਹੋਈ? ਉਹਨੇ ਘਰੇ ਜਾਣਾ, ਉਹਦਾ ਘਰ ਹੈਗਾ ਯਾਰ। ਅੱਛਾ, ਅੱਛਾ।
ਉਹ ਨਹੀਂ ਜਾਂਦਾ।
ਹਾਂ ਵੀ ਗੋਲੂ, ਕਿੱਦਾਂ? ਮੁੰਡਾ ਕਹਿੰਦਾ ਨਹੀਂ ਜਾਣਾ।
ਦਿਲ ਤੇ ਘਾਉ ਸਾਡਾ ਵੀ ਹੋ ਰਿਹਾ।
ਹੈਂ?
ਦਿਲ ਤੇ ਘਾਉ ਸਾਡਾ ਵੀ ਹੋ ਰਿਹਾ।
ਓਹੋ ਨੂਰ, ਨਾ ਰੋ ਪੁੱਤ। ਇੰਨਾ ਇੰਨਾ ਪਿਆਰ ਚਾਚੂ ਨਾਲ। ਤੇ ਹੁਣ ਗੋਲੂ ਤੇ ਬਾਗੀ ਚੱਲੇ ਨੇ ਅੰਦਰ ਏਅਰਪੋਰਟ ਦੇ। Bye bye. ਤੇਰੀ। ਤੇ ਨੂਰ ਇੱਥੇ ਰੋ ਪਿਆ। ਉਹ ਫੜੀ ਉਹਨੂੰ।
ਕਿਉਂ ਜਾ ਰਹੀ?
ਤੂੰ ਕਿਉਂ ਜਾ ਰਹੀ ਕਹਿੰਦਾ। Okay, bye bye, bye bye. ਜਾਓ, ਜਾਓ, ਜਾਓ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ, ਆਹ ਮੁੰਡਾ ਆਇਆ ਸੀ ਸਾਡੇ ਕੋਲ, ਸਰਬਜੋਤ ਸਿੰਘ ਗੋਲੂ ਤੇ ਦਿਲਬਾਗ ਸਿੰਘ ਬਾਗੀ, ਦੋ ਮੁੰਡੇ ਆਏ ਸੀ ਤੇ ਕਾਫੀ ਅਸੀਂ ਇੰਜੋਇਮੈਂਟ ਕੀਤਾ ਇੱਥੇ, 10-12 ਦਿਨ ਬਹੁਤ ਸੋਹਣਾ ਰਿਹਾ। ਤੇ ਅੱਜ ਵਾਪਸ ਚੱਲੇ ਨੇ, ਵਾਪਸੀ ਦਾ ਦਿਨ ਆ ਗਿਆ ਤੇ ਹੁਣ ਮੁੰਡਾ ਤਿਆਰ ਸ਼ਿਆਰ ਹੋ ਗਿਆ, ਸਮਾਨ ਸਮੂਨ ਮੁੰਡੇ ਦਾ ਪੈਕ ਹੋ ਗਿਆ ਹੋਇਆ ਤੇ ਮੁੰਡਾ ਕਹਿੰਦਾ ਚਿੱਤ ਕਾਊ ਮਾਊ ਕਰਦਾ ਹੈ। ਹਾਂਜੀ, ਕਿੱਦਾਂ ਲੱਗਦਾ ਹੈ? ਕਾਊ ਮਾਊ ਕਰਦਾ ਚਿੱਤ? ਮੁੰਡੇ ਦੇ ਆਉਣ ਤੇ ਹੈਪੀ ਜਨਵਰੀ ਦਾ ਕੇਕ ਲੈ ਕੇ ਆਏ ਆ। ਤੇ ਹਾਂਜੀ ਦੋਸਤੋ, ਹੁਣ ਕੇਕ ਕਟਾਉਣ ਲੱਗੇ ਆ ਗੋਲੂ ਕੋਲੋਂ। ਤੇ ਉਹ ਕੱਲ੍ਹ ਕਹਿ ਰਿਹਾ ਸੀ ਰਾਤੀ ਵੀ ਮੈਨੂੰ ਮੈਂਗੋ ਕੇਕ ਪਸੰਦ ਆਇਆ, ਤੇ ਇਸ ਕਰਕੇ ਮੈਂ ਸਪੈਸ਼ਲ ਉਹਦੀ ਡਿਮਾਂਡ ਤੇ ਲੈ ਕੇ ਆਇਆ ਵਾਂ ਲੱਭ ਕੇ, ਇੱਕੋ ਹੀ ਪੀਸ ਪਿਆ ਸੀ ਇਹਦੀ ਕਿਸਮਤ ਦਾ। ਤੇ ਉਹ ਹੁਣ ਕੇਕ ਕੱਟਦੇ ਆ। ਤੇ ਕੇਕ ਕੱਟਿਆ ਗਿਆ ਤੇ ਹੁਣ ਅਰਦਾਸ ਕਰਦੇ ਆ ਤੇ ਫਿਰ ਚਾਚੇ ਹੋਣੀ ਆਉਂਦੇ ਨੇ ਬਾਗੀ ਨੂੰ ਲੈ ਕੇ ਤੇ ਫਿਰ ਗੱਡੀ 'ਚ ਬੈਠ ਕੇ ਚੱਲਦੇ ਆ ਸਿੱਧਾ ਏਅਰਪੋਰਟ। ਤੇ ਹੁਣ ਮਾਤਾ ਅਰਦਾਸ ਕਰਦੀ ਪਈ ਹੈ। ਸਤਿ ਸ਼੍ਰੀ ਅਕਾਲ ਜੀ। ਨਹੀਂ, ਨਹੀਂ, ਨਹੀਂ। ਉਹ ਨਹੀਂ, ਨਹੀਂ।
ਓਏ, ਦੋਨਾਂ ਦੇ ਬਾਣੀ ਸੀ।
ਚਲੋ, thank you ਕਰੋ। ਹੋਰ ਵੀ ਬਾਕੀ ਕਿੱਦਾਂ? ਹਾਂ, ਸਤਿ ਸ਼੍ਰੀ ਅਕਾਲ।
ਓ ਜਾਣਾ ਨਾਲ? ਓਕੇ ਭਾਈ।
ਕਿੱਦਾਂ ਬਾਗੀ, ਕਾਊ ਮਾਊ ਹੋ ਰਿਹਾ? ਉਹ ਬਾਗੀ ਤਾਂ ਇਮੋਸ਼ਨਲ ਹੋਇਆ ਪਿਆ ਹੈ। ਓਏ ਹੋਏ ਹੋਏ ਹੋਏ, ਤੇਰੇ ਨਾਲ ਹੀ ਚੱਲੇ। ਚੱਲੀਏ ਨਾਲ। ਹੈਂ?
ਭਾਜੀ, ਬਾਬਾ ਜੀ, ਮਨ ਭਰੀ ਜਾਂਦੇ
ਫੇਰ ਆ ਜਾਓ। ਮੈਸੇ ਹੀ ਮੈਸੇ ਹੋ ਗਏ, ਮੈਸੇ ਹੀ ਮੈਸੇ, ਹੈਂ? ਚਾਚੂ ਚੱਲੇ ਈ, ਦੋਨੇ ਚਾਚੂ ਚੱਲੇ ਨੇ। ਲਓ ਜੀ, ਸਮਾਨ ਪੈਕ ਹੋ ਗਿਆ ਗੱਡੀ ਦੇ ਵਿੱਚ।
ਉਹ ਮਾਸਟਰ ਜੀ ਪਿਆਰ ਹੀ ਆ, ਉਹ ਪਿਆਰ ਹੀ ਆ ਮਾਸਟਰ ਜੀ, ਉਹ ਮਾਸਟਰ ਜੀ, ਉਹ ਨਹੀਂ।
ਮੈਂ ਵੀ ਚੱਲਿਆ ਚਾਚਾ, ਮੈਂ ਵੀ ਚੱਲਿਆ ਵਾਂ, ਮੈਂ ਵੀ ਚੱਲਿਆ, ਮੈਂ ਵੀ ਚੱਲਿਆ। ਓਕੇ ਚਾਚਾ, ਓਕੇ। ਮੈਨੂੰ ਦੇ।
ਚਲੋ ਬੈਠੋ ਬੈਠੋ।
ਚਲੋ ਬੈਠੋ ਬੈਠੋ, ਬਾਕੀ ਬੈਠ।
ਬਾਏ ਸਿਮਰ।
ਬਾਏ ਬਾਏ। ਤੇਰਾ ਅੱਗੇ ਤੇ ਕਰਦੇ ਭੱਜ ਗਏ। ਓਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਲੋ ਵੀ ਮਿੱਤਰੋ, ਆਪਾਂ ਇੱਥੋਂ ਤੁਰ ਪਏ ਆ ਤੇ ਆਪਣਾ ਬਾਗੀ ਤੇ ਦਿਲਬਾਗ ਅੱਜ ਜਾਣ ਲੱਗੇ ਵਾਪਸ ਇੰਡੀਆ। ਤੇ 10-12 ਦਿਨ ਇਹ ਸਾਡੇ ਤੋਂ ਰਹੇ ਨੇ, ਪਰ ਪਤਾ ਨਹੀਂ ਲੱਗਿਆ ਵੀ 10-12 ਦਿਨ ਕਦੋਂ ਬੀਤ ਗਏ ਨੇ। ਬਹੁਤ ਸੋਹਣਾ ਇੰਜੋਇਮੈਂਟ ਹੋ ਗਿਆ ਸਾਡਾ ਵੀ, ਦਿਲ ਲੱਗਾ ਰਿਹਾ ਸੀ। ਤੇ ਅੱਜ ਚੱਲੇ ਨੇ ਸਾਨੂੰ ਉਦਾਸ ਕਰਕੇ। ਤੁਸੀਂ ਜਾ ਰਹੇ ਹੋ?
ਸ਼ੀਸ਼ਾ ਝਾੜ ਦੇ।
ਹੈਂ ਦਿਲਬਾਗ ਭਾਜੀ, ਤੁਸੀਂ ਜਾ ਰਹੇ ਹੋ? ਪੱਕਾ ਕਰਾ ਦਈਏ ਇੱਥੇ?
ਨਹੀਂ।
ਹੈਂ, ਓਵਰਸਟੇ ਕਰਾ ਦਈਏ? ਤੇ ਸ਼ਾਮੀ 7 ਵਜੇ ਦੀ ਫਲਾਈਟ ਹੈ ਇਹਨਾਂ ਦੀ ਤੇ ਆਪਾਂ 2:30 ਵਜੇ ਤੁਰੇ ਆ, ਘੰਟੇ ਡੇਢ ਘੰਟੇ ਚ ਆਪਾਂ ਏਅਰਪੋਰਟ ਪਹੁੰਚ ਜਾਣਾ ਤੇ ਉਸ ਤੋਂ ਬਾਅਦ ਬੋਰਡਿੰਗ ਕਰਾਉਣਗੇ ਤੇ ਫਿਰ ਫਾਈਨਲ ਟਾਟਾ ਬਾਏ ਬਾਏ ਕਰ ਦਾਂਗੇ ਇਹਨਾਂ ਨੂੰ ਤੇ ਫਿਰ ਆਪਾਂ ਘਰੇ ਆ ਜਾਂਗੇ, ਫਿਰ ਉਹੀ ਬੋਰਿੰਗ ਲਾਈਫ ਸ਼ੁਰੂ। ਤੇ ਹਾਂਜੀ ਦੋਸਤੋ, ਆਉਣ ਲੱਗਿਆ ਵੀ ਇਹਨਾਂ ਦੇ ਟ੍ਰੈਫਿਕ ਲੱਗੀ ਹੋਈ ਸੀ ਪਾਣੀ ਆਉਣ ਕਰਕੇ, ਤੇ ਜਾਣ ਲੱਗਿਆ ਵੀ ਟ੍ਰੈਫਿਕ ਹੀ ਟ੍ਰੈਫਿਕ ਹੋਈ ਹੈ ਐਨਲੈਕਸ ਤੇ, ਜਿੱਥੇ ਕਿ ਟ੍ਰੈਫਿਕ ਹੋਣੀ ਨਹੀਂ ਚਾਹੀਦੀ। क्या बात हुई भाईजान, ਕਿਉਂ ਹੈ ਟ੍ਰੈਫਿਕ? ਨੁੰਨੂ ਨੇ ਉਦਾਸ ਹੋ ਜਾਣਾ। ਨੁੰਨੂ, ਓ ਨੁੰਨੂ, ਚਾਚੂ ਚੱਲਿਆ ਹੈ?
ਨਹੀਂ ਜਾਂਦੇ, ਨਹੀਂ ਜਾਂਦੇ।
ਅੱਛਾ, ਦਿਖਾ ਹੀ ਨਹੀਂ ਰਹੇ।
ਕਿਉਂ? ਪੁੱਤ, ਉਹਨੇ ਜਾਣਾ ਹੈ, ਉਹ ਫੇਰ ਆ ਜਾਏਗਾ।
ਉਹ ਜਿਹੜੀ ਅਗਲੀ ਫਲਾਈਟ ਆ, ਉਸ
ਹੂੰ, ਕੀ ਹੂੰ?
ਕੀ ਸਿਸਟਮ ਸੀਗਾ ਸਿੰਗਾਪੁਰ ਵਾਲਾ, ਦੱਸ ਰਹੇ ਤੁਸੀਂ ਮੈਨੂੰ?
ਨਹੀਂ ਆਉਂਦੀ।
ਤੇ ਇੱਧਰ ਇਹ ਮੁੰਡਾ ਕਲੇਸ਼ ਪਾ ਬੈਠਾ, ਕਹਿੰਦਾ ਕਿਉਂ ਤੂੰ ਜਾਣ ਦਿੰਦਾ ਪਿਆ ਚਾਚੇ ਨੂੰ? ਕੀ ਗੱਲ ਹੋਈ? ਉਹਨੇ ਘਰੇ ਜਾਣਾ, ਉਹਦਾ ਘਰ ਹੈਗਾ ਯਾਰ। ਅੱਛਾ ਅੱਛਾ।
ਉਹ ਨਹੀਂ ਹਨੀ ਮਾਮੂ ਵੀ ਚੱਲਿਆ ਜੀ।
ਅੱਛਾ, ਹਨੀ ਮਾਮੂ ਜਾਵੇ, ਹਨੀ ਮਾਮੂ ਨੂੰ ਭੇਜ ਦਈਏ। ਉਹ ਬਾਗੀ ਮਾਮੂ, ਉਹ ਚਾਚਾ ਵੀ ਚੱਲਿਆ। ਅੱਛਾ, ਉਹਨੂੰ ਫਿਰ ਨਾ ਜਾਣ ਦਈਏ? ਕਿਉਂ? ਉਹਦਾ ਘਰ ਉਡੀਕਦਾ ਪਿਆ ਉਹਨੂੰ। ਅੱਛਾ ਅੱਛਾ ਅੱਛਾ, ਨਹੀਂ ਜਾਣ ਦੇਣਾ। ਹਾਂ ਵੀ ਗੋਲੂ, ਕਿੱਦਾਂ? ਮੁੰਡਾ ਕਹਿੰਦਾ ਨਹੀਂ ਜਾਣਾ।
ਤੇ ਕੰਮ ਸਾਡਾ ਵੀ ਹੋ ਰਿਹਾ।
ਹੈ?
ਤੇਰੇ ਤੇ ਕੰਮ ਸਾਡਾ ਵੀ ਹੋ ਰਿਹਾ।
ਇੱਧਰ ਦੇਖਿਓ ਮੁੰਡਾ ਅਥਰੂ। ਓਹੋ ਨੂਰ, ਨਾ ਰੋ ਪੁੱਤ। ਇੰਨਾ ਇੰਨਾ ਪਿਆਰ ਚਾਚੂ ਨਾਲ ਹੈ?
ਨਾਲ ਭੇਜ ਦੋ ਫਿਰ, ਨਾਲ ਭੇਜ ਦਿੰਦੇ।
ਨਾ ਰੋ।
ਲੇਕਿਨ ਮੰਮੀ ਡੈਡੀ ਨਹੀਂ ਫਿਰ ਹੋਣਗੇ ਉੱਥੇ। ਓਕੇ, ਠੀਕ ਹੈ ਨਾ? ਓਕੇ।
ਅੱਛਾ, ਮੈਂ ਨਾਲ ਜਾਵਾਂ ਕਿ ਮੈਂ ਘਰੇ ਰਵਾਂ? ਹਾਂ, ਮੈਂ ਨਾਲ ਜਾਵਾਂ ਕਿ ਘਰੇ ਰਵਾਂ?
ਉਹਨੂੰ ਮੇਰੇ ਪਿਓ ਦੀ ਵੀ ਫਿਕਰ।
ਉਹ ਮੇਰਾ ਪੁੱਤ।
ਪਿਓ ਛੱਡ ਦੇ ਏਅਰਪੋਰਟ, ਕੋਈ ਗੱਲ ਨਹੀਂ।
ਜੀ ਮਿੱਤਰੋ, ਆਪਾਂ ਏਅਰਪੋਰਟ ਆ ਗਏ ਆ ਤੇ ਅੱਜ ਕਾਫੀ ਰਸ਼ ਹੈ ਇੱਥੇ। ਤੇ ਹੁਣ ਇੱਥੇ ਗੋਲੂ ਤੇ ਬਾਗੀ ਨੂੰ ਉਤਾਰਾਂਗੇ, ਏਅਰਪੋਰਟ ਦੇ ਅੰਦਰ ਵਾੜਦੇ ਆ ਤੇ ਗੱਡੀ ਪਾਰਕ ਲਾ ਕੇ ਤੇ ਫਿਰ ਇਹਨਾਂ ਨੂੰ ਅੰਦਰ ਹੀ ਮਿਲਦੇ ਆ। ਲੋ ਵੀ ਦੋਸਤੋ, ਆਪਾਂ ਏਅਰਪੋਰਟ ਪਹੁੰਚ ਚੁੱਕੇ ਆ ਤੇ ਸਮਾਨ ਮੁੰਡੇ ਤਾਰਦੇ ਪਏ ਨੇ ਤੇ ਟਰੋਲੀ ਲੈ ਆਇਆ। ਤੇ ਹੁਣ ਗੋਲੂ ਤੇ ਬਾਗੀ ਚੱਲੇ ਨੇ ਅੰਦਰ ਏਅਰਪੋਰਟ ਦੇ। Bye bye. ਤੇਰੀ ਤੇ ਨੂਰ ਇੱਥੇ ਰੋ ਪਿਆ, ਉਹ ਫੜੀ ਉਹਨੂੰ।
ਆ ਜਾ, ਨਹੀਂ ਨਹੀਂ, ਚੱਲਨੇ ਚੱਲਨੇ ਆ ਨੂਰ,
ਚੱਲ ਗੱਡੀ ਬੈਠ ਚੱਲ ਚੱਲ ਚੱਲ, ਆ ਚੱਲੀਏ ਉਧਰ, ਉਧਰੋਂ ਦੀ ਚੱਲਾਂਗੇ, ਉਧਰੋਂ ਦੀ ਚੱਲ ਆ, ਉਧਰ ਉਧਰੋਂ ਦੀ ਚੱਲਦੇ ਆਪਾਂ।
ਉਹ ਤੋਂ ਚੱਲਨੇ ਆਪਾਂ ਮਿਲਦੇ
ਉਹ ਆਏਗਾ, ਹੁਣੇ ਆਏਗਾ।
ਆ ਜਾ, ਆਪਾਂ ਚੱਲਨੇ, ਗੱਡੀ ਤੇ ਚੱਲਨੇ ਆ।
ਚੱਲ ਚੱਲ, ਠੀਕ ਆ। ਤੇ ਨੂਰ ਰੋਣ ਲੱਗ ਪਿਆ। ਮੈਂ ਉਧਰੋਂ ਦੀ ਚੱਲਦਾ ਵਾਂ। ਤੇ ਗੋਲੂ ਤੇ ਬਾਗੀ ਨੂੰ ਅੰਦਰ ਵਾੜਤਾ ਤੇ ਆਪਾਂ ਵੀ ਹੁਣ ਅੰਦਰ ਵੜਨ ਲੱਗੇ ਆ ਇੱਥੋਂ ਗੇਟ 7 ਤੋਂ। ਤੂੰ ਇੰਨਾ ਸੈਡ ਕਿਉਂ ਹੈ, ਹੈਂ ਨੂਰ? ਆਂਦਾ ਹੁਣੇ ਆਂਦਾ, ਤੈਨੂੰ ਮਿਲਣ ਆਏਗਾ ਹੁਣੇ। ਬਾਗੀ ਤੇ ਗੋਲੂ ਲਾਈਨ 'ਚ ਲੱਗੇ ਹੋਏ ਨੇ ਤੇ ਕਾਊਂਟਰ ਖੁੱਲਿਆ ਹੋਇਆ, ਉਹਨਾਂ ਦੀ ਵਾਰੀ ਆਂਦੀ ਏ। ਤੇ weight ਤੇ ਵੈਸੇ ਉਹਨਾਂ ਕੋਲ ਨਾਰਮਲ 30-30 ਕਿਲੋ ਹੀ ਏ। ਬਾਗੀ ਨੇ ਐਡ ਕਰਾਇਆ ਸੀ, 50 ਕਿਲੋ ਲਿਆ ਸੀ ਤੇ ਉਹ ਗੋਲੂ ਕੋਲ 30 ਕਿਲੋ ਹੀ ਏ। ਤੇ ਹੁਣ ਉਹਨਾਂ ਦੀ ਵਾਰੀ ਆਂਦੀ ਏ, weight ਹੁੰਦਾ ਤੇ ਫਿਰ ਇਹ ਪੌੜੀ ਤੋਂ ਚੜ੍ਹ ਕੇ ਉੱਤੇ ਆਣਗੇ।
ਤੂੰ ਕਿਉਂ ਭੇਜਦੀ ਸੀ?
ਪੁੱਤ, ਉਹਨੇ ਜਾਣਾ, ਉਹ ਇੰਡੀਆ ਤੋਂ ਆਇਆ, ਉਹਨੇ ਜਾਣਾ, ਉਹਦੀ ਮੰਮੀ ਉਡੀਕਦੀ ਪਈ ਹੈ, ਹੈਂ, ਉਹਦੀ ਵੱਡੀ ਮੰਮੀ ਉਡੀਕਦੀ ਪਈ ਹੈ, ਉਹਦਾ ਬ੍ਰਦਰ ਉਡੀਕਦਾ ਪਿਆ ਉਹਨੂੰ, ਹੈਂ, ਉਹਨੇ ਤੇ ਜਾਣਾ, ਫਿਰ ਆ ਜਾਏਗਾ।
ਆ ਗਈ ਸੀ ਪਹਿਲਾਂ।
ਉਹ ਆਇਆ ਸੀ, ਆਪਾਂ ਨੂੰ ਮਿਲਣ ਆਇਆ ਸੀ, ਹੁਣ ਚੱਲਿਆ ਤੇ ਫਿਰ ਆ ਜਾਏਗਾ। ਚਲੋ ਜੀ, ਨੂਰ ਨੂੰ ਗੇਮ ਲਾ ਕੇ ਦੇਤੀ ਏ ਤੇ ਬੈਠ ਗਿਆ। ਲੋ ਜੀ ਮਿੱਤਰੋ, ਗੋਲੂ ਹੁਣਾਂ ਦੀ ਵਾਰੀ ਆ ਗਈ ਏ।
ਤੂੰ ਕਿਉਂ ਜਾਂਦੇ?
ਕੀ ਯਾਰ, ਤੂੰ ਇੱਕ ਮਿੰਟ ਆ ਕੇ ਤੂੰ ਕਿਉਂ ਜਾਣਦੀ, ਕਿ ਤੂੰ ਕਿਉਂ ਜਾਣਦੇ ਹੀ ਕਰੀ ਜਾਂਦਾ, ਉਹਨੇ ਜਾਣਾ ਨਹੀਂ ਹੈਂ?
ਨਹੀਂ ਜਾਣ ਦਿੰਦੀ। ਮੈਂ ਨਹੀਂ ਜਾਣ ਦਿੰਦੀ।
ਅੱਛਾ, ਆਏਗਾ ਨਾ ਤਾਂ ਨਾ ਜਾਣ ਦਈਂ, ਓਕੇ। ਤੇ ਲੋ ਵੀ ਮਿੱਤਰੋ, ਮੁੰਡਿਆਂ ਸਾਡਿਆਂ ਦੀ ਬੋਰਡਿੰਗ ਹੋ ਗਈ ਏ। ਲੋ ਜੀ, ਮੁੰਡੇ ਆ ਗਏ ਵਾਪਸ ਫਿਰ। ਤੇ ਅਸੀਂ ਹੈਂ, ਤੂੰ ਕਿਉਂ ਜਾ ਰਹੀ ਕਹਿੰਦਾ।
ਕਹਿੰਦਾ ਤੂੰ ਕਿਉਂ ਜਾ ਰਹੀ? ਏਅਰਪੋਰਟ ਆ ਗਏ ਉਹ।
ਇਹ ਫੇਰ ਆਏਗਾ ਪੁੱਤ, ਚਾਚੂ ਨਾਲ ਲੈ ਕੇ ਆਏਗਾ। ਹਾਂ, ਕਹਿੰਦਾ ਹੁਣੇ ਤੇ ਆਇਆ ਸੀ ਅਜੇ।
ਮੈਂ ਨਹੀਂ ਜਾਣ ਦਿੰਦੀ।
ਨਹੀਂ ਜਾਣ ਦਿੰਦੇ।
ਨਹੀਂ ਜਾਣ ਦਿੰਦੀ।
ਹਾਂ, Take care ਹੈ, have a safe flight, bye bye. ਬਾਰੀ ਬੁਰੀ ਚੋਂ ਬਾਹਰ ਬਾਹਰ ਨਾ ਕੱਢੀ। ਹਾਂ, ਕੇਲੇ ਕੁਲੇ ਲੈਣਾ ਉਤਰ ਜਿਓ। Okay, bye bye Golu, take care.
Okay ਬਾਬਾ, ਫਿਰ ਮਾਰ ਫੇੜਾ ਹੈ। ਓਕੇ ਬਾਈ।
Okay okay okay
okay ਬਾਈ, ਚੰਗਾ, ਓਕੇ ਬਾਬਾ, ਚੰਗਾ, ਮਿਲਦੇ ਆ ਫਿਰ। ਚੰਗਾ, ਚਲੋ, ਓਕੇ ਓਕੇ। ਪਹਿਲੇ ਤੇ ਦੂਜੇ ਚਾਚਾ ਤੁਸੀਂ ਕਰਦੇ
okay okay okay.
ਉਹਦੇ ਪੱਗ ਖਵਾਉਂਦੇ ਨੇ। ਚਲੋ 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 ਬਾਬਾ, ਮੈਂ ਕੀ ਕਹਿ ਰਿਹਾ? ਨਹੀਂ ਨਹੀਂ ਨਹੀਂ, ਇੱਥੇ ਮੇਰੇ ਕੋਲ ਕੀ ਕਰਨੇ ਆ, ਉੱਥੇ ਫਿਰ ਨਹੀਂ।
ਬਾਬਾ, ਥੱਲੇ ਕੁਛ ਖਾ ਪੀ ਲਿਓ ਜੇ ਲੋੜ ਪਏ।
ਲੈ ਲਓ, ਲੈ ਲਓ।
ਚਲੋ, okay okay, bye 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 bye, take care, okay. ਤੇ ਨੂਰ ਰੋਂਦਾ।
Okay okay.
ਓਕੇ ਓਕੇ, ਜਾ, ਚੁੱਪ ਕਰਾ।
ਹੁਣ ਤੂੰ ਬਹਾਨਾ ਨਾ ਲੱਭ ਰੁਕਣ ਦੇ।
ਹਾਂ, ਓਹੋ, ਰੋਲਾ ਪਾਤਾ ਨੂਰ ਨੇ। Bye bye, take care. ਆਹੋ, ਤੇ ਮੁੰਡੇ ਚਲੇ ਗਏ ਨੇ ਇਮੀਗ੍ਰੇਸ਼ਨ ਕਰਵਾਉਣ ਵਾਸਤੇ ਤੇ ਨੂਰ ਰੋਈ ਜਾਂਦਾ ਪਿਆ। ਹੁਣ ਉਹਨੂੰ ਦੇਖਦੇ ਆ, ਚੁੱਪ ਕਰਾਉਂਦੇ ਆ, ਉਹਨੇ ਬੜਾ ਔਖਾ ਚੁੱਪ ਹੋਣਾ। ਉਹ ਚੀਜ਼ੀ ਲੈ ਕੇ ਆਨੇ ਆ, ਰੋਣਾ ਬੰਦ ਕਰ ਦੇ। ਚੀਜ਼ੀ ਲੈ ਕੇ ਆਨੇ ਆ, ਰੋਣਾ ਬੰਦ ਕਰ ਦੇ। ਕਿਹੜੀ ਚੀਜ਼ੀ ਲੈਣੀ ਹੈ? ਉਹ ਦੇਖੋ ਚੀਜ਼ੀ, ਚੱਕ ਲੈ, ਚੱਕ ਲੈ। ਕੀ ਲੈਣਾ? ਇਹ ਲੈਣਾ? ਓਕੇ, ਲੈ ਲੈ। ਚਲੋ, ਤੇ ਲੋ ਜੀ ਮਿੱਤਰੋ, ਇਹ ਆ ਗਏ ਸਾਡੇ ਬੰਦੇ ਇਮੀਗ੍ਰੇਸ਼ਨ ਕਲੀਅਰ ਕਰਕੇ। ਉਹਨੂੰ ਕਹਿੰਦਾ ਵਾ ਕਿ ਤੂੰ ਕਿਉਂ ਜਾਈ। ਤੇ ਆ ਗਿਆ ਗੋਲੂ ਤੇ ਬਾਗੀ। ਨੂਰ, ਬਾਏ ਬਾਏ ਕਰ ਦੇ। ਕਿਉਂ? ਇੱਧਰ ਆ ਕੇ, ਇੱਧਰ ਆ ਕੇ, ਇੱਧਰ ਆ ਕੇ, ਇੱਥੇ ਆ ਕੇ। ਓਏ,
ਚਾਚੂ।
ਕਰ ਜਾ। ਚਾਚੂ ਤੂੰ ਕਿਉਂ ਜਾਈ? ਕਹਿੰਦਾ ਮੈਂ ਚਾਚੂ ਤੂੰ ਕਿਉਂ ਜਾਈ। ਤੇ ਹੁਣ ਇੱਥੋਂ ਇਮੀਗ੍ਰੇਸ਼ਨ ਇਹਨਾਂ ਦੀ ਕਲੀਅਰ ਹੋ ਗਈ ਹੈ ਤੇ ਹੁਣ ਇੱਥੋਂ ਇਹ ਚਲੇ ਜਾਣਗੇ ਅੰਦਰ ਗੇਟ ਤੇ, ਤੇ ਅਸੀਂ ਜਾਣ ਲੱਗੇ ਹਾਂ ਆਪਣੇ ਘਰ ਵਾਪਸ।
ਮੈਂ ਘਰੇ ਨਹੀਂ ਜਾਣੀ।
ਕਿਉਂ ਨਹੀਂ ਜਾਣੀ?
ਚਾਚੂ, ਇੱਧਰ
Okay, bye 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 bye. ਜਾਓ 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 ਜਾਓ, ਇੱਕ ਵਾਰ, ਓਕੇ ਜਾ। ਲਓ ਜੀ ਮਿੱਤਰੋ, ਗੋਲੂ ਤੇ ਬਾਗੀ ਚਲੇ ਗਏ ਨੇ, ਇਮੀਗ੍ਰੇਸ਼ਨ ਉਹਨਾਂ ਦੀ ਕਲੀਅਰ ਹੋ ਗਈ, ਡਨ ਹੋ ਗਈ ਏ। ਤੇ ਹੁਣ ਅਸੀਂ ਵੀ ਘਰੇ ਜਾਣ ਲੱਗੇ ਆ। ਤੇ ਨੂਰ ਥੋੜਾ ਜਿਹਾ ਉਦਾਸ ਹੋ ਗਿਆ, ਪਰ ਕੋਈ ਨਹੀਂ, ਹੁਣ ਉਹਨਾਂ ਨੇ ਤਾਂ ਜਾਣਾ ਹੀ ਹੈ। ਤੇ ਗੱਡੀ ਲੈ ਕੇ ਆਂਦਾ ਅਮਨ ਤੇ ਚੱਲਦੇ ਹਾਂ ਆਪਾਂ ਫਿਰ ਘਰ। ਹਾਂ,
ਦਾਦੀ, ਪਾਪਾ, ਏਅਰਪਲੇਨ।
ਚੱਲਾਂਗੇ ਪੁੱਤ ਏਅਰਪਲੇਨ ਤੇ, ਇਦਾਂ ਕਿਉਂ ਕਰਦਾ? ਉਹ ਆਏ ਸੀ, ਉਹ ਦੋ ਛੁੱਟੀ ਵਾਸਤੇ ਆਏ ਸੀ 10 ਦਿਨਾਂ ਦੀ, ਤੇ ਉਹ ਚੱਲੇ ਨੇ। ਤੂੰ ਮੇਰੇ ਨਾਲ ਇੰਡੀਆ ਜਾਈਂ, ਹੈਂ? ਓਕੇ, ਆਪਾਂ ਚੱਲਾਂਗੇ ਨਾਲ।
ਆਪਾਂ ਕਿੱਥੇ ਤੇ ਕਿਉਂ ਜਾਇਆ?
ਆਪਾਂ ਘਰੇ ਜਾ ਕੇ ਨਾ ਤਿਆਰ ਹੋ ਕੇ ਫਿਰ ਚੱਲਾਂਗੇ।
ਆਪਾਂ ਗੱਡੀ ਨੂੰ ਚਾਰਜ ਬਣਾ ਲੈਂਦੇ।
ਆਪਾਂ ਤਿਆਰ ਹੋ ਗਏ।
ਨਹੀਂ, ਮੰਮੀ ਕਿੱਥੇ ਹੈ? ਮੰਮੀ ਹੈ ਨਹੀਂ, ਸਿਮਰ ਦੀਦੀ ਹੈ ਨਹੀਂ, ਬਾਣੀ ਦੀਦੀ ਹੈ ਨਹੀਂ, ਤੇ ਉਹਨਾਂ ਨੂੰ ਛੱਡ ਕੇ ਥੋੜੀ ਜਾਣਾ।
ਉੱਥੋਂ ਲੈ ਲੈਣਾ, ਚਲੋ ਜਿੱਥੋਂ ਮਰਜ਼ੀ ਲੈ ਲੈਣਾ।
ਇਹ ਜਹਾਜ਼ ਖੜੇ ਨੇ।
ਦੀ ਆਪਾਂ ਕਿਉਂ ਜਾਇਆ ਕਰੇ?
ਤੇ ਫਿਰ ਕਿੱਥੇ ਚੱਲੀਏ ਪੁੱਤ?
ਇੰਡੀਆ।
ਹੈਂ?
ਇੰਡੀਆ ਜਾਣਾ ਹੈ?
ਆਪਾਂ ਤਿਆਰ ਹੋ ਕੇ ਮੰਮੀ ਨੂੰ ਨਾਲ ਲੈ ਕੇ ਆਵਾਂਗੇ। ਨਾਲ ਪਾਸਪੋਰਟ ਆਪਣਾ ਘਰੇ ਪਿਆ।
ਪਾਸਪੋਰਟ ਲੈ ਕੇ ਪਹਿਲੇ ਪਾਸਪੋਰਟ ਘਰ ਪਿਆ ਤੇਰਾ।
ਹਾਂ, ਪਾਸਪੋਰਟ ਕਿੱਥੇ ਤੇਰਾ? ਦੱਸ, ਤੇਰਾ ਟੈਚੀ ਕਿੱਥੇ?
ਘਰ ਪਿਆ ਲੇ।
ਮੇਰੇ ਕੋਲ।
ਘਰੇ ਹੈ ਨਾ, ਫਿਰ ਘਰੇ ਲੈ ਕੇ ਆਉਂਦੇ ਆ ਪਹਿਲਾਂ ਜਾ ਕੇ।
ਆਪਾਂ ਕਿੱਥੇ ਪਹੁੰਚੇ?
ਆਪਾਂ ਜਾਵਾਂਗੇ, ਮੈਂ ਜਾਵਾਂਗਾ, ਤੂੰ ਜਾਵੇਂਗਾ, ਸਿਮਰ ਜਾਏਗੀ, ਬਾਣੀ ਜਾਏਗੀ, ਮੰਮੀ ਜਾਏਗੀ, ਇਕੱਠੇ ਚੱਲਾਂਗੇ। ਓਕੇ?
ਦਿਖਾਈ ਜਾਵਾ ਬਾਬਾ।
ਤੋਰੇ ਮੇਰੇ ਪਿਆਰ ਕਰਦੇ।
ਮੈਂ ਤੈਨੂੰ ਪਿਆਰ ਕਰਦੀ ਹਾਂ।
3500 ਕਢਾ ਲਈ 4 ਤਰੀਕ ਨੂੰ।
ਹਾਂ।
$1000 ਲਿਆ, $1000 ਲਿਆ, ਘੁੰਮ ਕੇ ਆਣਾ ਬੱਚੇ ਨਾਲ। ਚੱਲੀਏ ਯਾਰ, ਕੋਈ ਨੀ।
ਪਹਿਲਾਂ ਚਾਚੂ ਨੂੰ।
ਤੇ ਹਾਂਜੀ ਦੋਸਤੋ, ਫਾਈਨਲ ਅਪਡੇਟ ਇਹ ਹੈ ਕਿ ਗੋਲੂ ਤੇ ਬਾਗੀ ਵੇਟਿੰਗ ਏਰੀਆ 'ਚ ਜਾ ਕੇ ਬੈਠ ਗਏ ਨੇ ਤੇ ਆਪਾਂ ਵੀ ਇੱਥੋਂ ਤੁਰ ਪਏ ਹੋਏ ਆ ਤੇ ਹੁਣ ਚੱਲੇ ਆ ਸਿੱਧਾ ਘਰੇ। ਨੂਰ ਉਦਾਸ ਜਿਹਾ ਹੋਇਆ ਪਿਆ, ਕਹਿੰਦਾ ਚੱਲੀਏ ਇੰਡੀਆ ਚੱਲੀਏ, ਪਰ ਹੁਣ ਏਡਾ ਸੌਖਾ ਥੋੜੀ ਜਾਣਾ। ਤੇ ਹੁਣ ਇਸ ਵਲੌਗ ਨੂੰ ਮੈਂ ਇੱਥੇ ਹੀ ਐਂਡ ਕਰਦਾ ਵਾਂ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋ ਤਾਂ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ।
ਉਹ ਤੱਕ ਤੱਕ।
Thank you.